ਜਿਹੜਾ ਅੱਜ ਮਾਨਵਤਾ ਭਲਾਈ ਸੇਵਾ ਸੁਸਾਇਟੀ ਹੈ, ਜਿਹੜਾ ਤੁਹਾਨੂੰ ਲੱਗ ਰਿਹਾ ਹੈ, ਜਿਹੜੇ ਚੇਅਰਮੈਨ ਸਾਹਿਬ, ਪ੍ਰਧਾਨ ਸਾਹਿਬ, ਜਨਰਲ ਸਕੱਤਰ ਸਾਹਿਬ, ਕੈਸ਼ੀਅਰ ਸਾਹਿਬ, ਇਹਨਾਂ ਨੇ ਤਕਰੀਬਨ ਅੱਜ ਪੰਜਾਹ ਬੱਚੇ ਜਿਹੜੇ ਹੈਗੇ ਲੋੜਵੰਦ ਬੱਚੇ ਹੈ, ਉਹਨਾਂ ਨੂੰ ਅੱਜ ਕਿਤਾਬਾਂ, ਕਾਪੀਆਂ ਔਰ ਸਾਰੀ ਸਟੇਸ਼ਨਰੀ ਵੰਡੀ ਹੈ। ਮੈਂ ਤਾਂ ਇੱਕ ਗੱਲ ਮੰਨਦਾ, ਜਿਵੇਂ ਗੁਰਬਾਣੀ ਲਿਖਿਆ, "ਵਿੱਦਿਆ ਵਿਚਾਰੀ ਤਾਂ ਪਰਉਪਕਾਰੀ"। ਔਰ ਇਹ ਸਾਰੇ ਬੱਚਿਆਂ ਨੂੰ ਜਿੱਥੇ ਕਿਤਾਬਾਂ ਵੰਡਦੇ ਹੈਗੇ ਆ, ਹੁਣ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਜੁਰਾਬਾਂ ਤੇ ਜਿਹੜੇ ਬੂਟ ਹੈਗੇ, ਸ਼ੂਜ਼ ਹੈਗੇ ਆ, ਉਹ ਵੀ ਵੰਡੇ ਜਾਣਗੇ, ਜੋ ਡਰੈਸ ਦੇ ਨਾਲ ਮੇਲ ਖਾਂਦੇ ਆ। ਇਹ ਇੱਕ ਬਹੁਤ ਵੱਡਾ ਉਪਰਾਲਾ ਹੁੰਦਾ, ਕਿਉਂਕਿ ਵਿੱਦਿਆ ਦੇਣੀ, ਇਹਦਾ ਮਤਲਬ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚਿਆਂ ਨੂੰ ਉਹਨਾਂ ਦਾ ਫਿਊਚਰ ਦੇ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਇਸੇ ਬੱਚਿਆਂ ਨੇ ਕਿਸੇ ਨੇ ਅਫਸਰ ਬਣਨਾ ਹੈ, ਕਿਸੇ ਨੇ ਡਾਕਟਰ ਬਣਨਾ ਹੈ, ਕਿਸੇ ਨੇ ਇੰਜੀਨੀਅਰ ਬਣਨਾ, ਵਕੀਲ ਬਣਨਾ ਹੈ, ਜੱਜ ਬਣਨਾ ਹੈ, ਔਰ ਇਹਨਾਂ ਚੋਂ ਕੋਈ ਨਾ ਕੋਈ ਸਿਆਸਤ ਵਿੱਚ ਆਊਗੇ। ਇਹ ਬੱਚਿਆਂ ਦਾ ਫਿਊਚਰ ਜਿਹੜਾ ਨਾ ਸਿਕਿਉਰ ਕਰਨ ਦਾ ਸਭ ਤੋਂ ਵਧੀਆ ਤਰੀਕਾ ਇਹ ਹੁੰਦਾ ਕਿ ਬੱਚਿਆਂ ਨੂੰ ਵਿੱਦਿਆ ਨਾਲ ਜੋੜਿਆ ਜਾਵੇ। ਜਦੋਂ ਬੱਚੇ ਜਿਹੜੇ ਵਿੱਦਿਆ ਨਾਲ ਜੁੜਦੇ ਆ, ਤਾਂ ਆਟੋਮੈਟਿਕਲੀ ਪੈਸੇ ਨਾਲੋਂ ਵੱਧ, ਜਿਹੜਾ ਲੋਕਾਂ ਆਮ ਤੌਰ ਤੇ ਕਹਿੰਦੇ ਪੈਸੇ ਦੇ ਦਿੱਤੇ, ਪੈਸਾ ਜਿਹੜਾ ਦਾਨ ਆ ਉਹ ਡਿਫਰੈਂਟ ਹੈਗਾ ਵਾ, ਲੇਕਿਨ ਵਿੱਦਿਆ ਦਾ ਜਿਹੜਾ ਦਾਨ ਹੈਗਾ ਵਾ, ਸਰਵੋੱਚ ਦਾਨ ਹੈਗਾ ਵਾ। ਔਰ ਮੈਂ ਵਧਾਈ ਦਿੰਦਾ ਪੂਰੀ ਸੁਸਾਇਟੀ ਦੇ ਮੈਂਬਰਸ ਨੂੰ ਔਰ ਸੁਸਾਇਟੀ ਦੇ ਪ੍ਰਧਾਨ ਸਾਹਿਬ ਨੂੰ ਔਰ ਚੇਅਰਮੈਨ ਸਾਹਿਬ ਨੂੰ, ਜਿਨ੍ਹਾਂ ਨੇ ਇਹ ਉਦਮ ਕੀਤਾ ਹੈਗਾ, ਔਰ ਪ੍ਰਧਾਨ ਸਾਹਿਬ।
ਸਭ ਤੋਂ ਪਹਿਲਾਂ ਜੀ ਆਪਾਂ ਫਤਿਹ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਅ, ਮਾਡਲ ਗ੍ਰਾਮ 'ਚ ਗੁਰਦੁਆਰਾ ਸਾਹਿਬ ਸਿੰਘ ਸਭਾ ਦੇ ਵਿਚਕਾਰ ਅਸੀਂ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੂੰ ਬੁਲਾ ਕੇ ਬੁੱਕਸ ਅਤੇ ਸਟੇਸ਼ਨਰੀ ਦਾ ਸਮਾਨ ਅਸੀਂ ਦਿੱਤਾ। ਅਸੀਂ ਇਹ ਚਾਹੁੰਦੇ ਹਾਂ ਕਿ ਜੋ ਸਾਡਾ ਵਰਗ ਹੈ, ਇਹਦੇ ਵਿਚਕਾਰ ਕੋਈ ਪੜ੍ਹਾਈ ਤੋਂ ਰਹਿ ਨਾ ਜਾਏ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੰਨਾ ਕੁ ਸਾਡੇ ਤੋਂ ਹੋ ਸਕੇ ਅਸੀਂ ਬੱਚਿਆਂ ਖਾਤਰ ਕਰੀਏ, ਕਿਉਂਕਿ ਪੜ੍ਹਾਈ ਜਿਹੜਾ ਵਿੱਦਿਆ ਹੈ, ਉਹੀ ਸਾਡੇ ਵਾਸਤੇ ਸਭ ਕੁਝ ਹੈ। ਦੇਖੋ, ਇਹਨਾਂ ਬੱਚਿਆਂ ਨੇ ਪੜ੍ਹ ਲਿਖ ਕੇ ਵੱਖ-ਵੱਖ ਸ- ਅ, ਖੇਤਰਾਂ 'ਚ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਨਾ ਹੈ। ਅਸੀਂ ਚਾਹੁੰਦੇ ਹਾਂ ਕਿ ਪੜ੍ਹਾਈ ਦਾ ਜਿਹੜਾ ਲੈਵਲ ਹੈ ਉਹ ਉੱਚਾ ਉੱਠੇ। ਇਸ ਲੈਵਲ ਨੂੰ ਉੱਚਾ ਉਠਾਉਣ ਕਰ ਅਸੀਂ ਇਹ ਛੋਟਾ ਜਿਹਾ ਉਪਰਾਲਾ ਕੀਤਾ ਹੈ ਤੇ ਆਉਣ ਵਾਲੇ ਸਮੇਂ 'ਚ ਅਸੀਂ ਇਸ ਤਰ੍ਹਾਂ ਦੇ ਵੱਖ-ਵੱਖ ਉਪਰਾਲੇ ਕਰਦੇ ਰਵਾਂਗੇ।
ਮਾਨਵਤਾ ਭਲਾਈ ਸੇਵਾ ਸੁਸਾਇਟੀ ਵੱਲੋਂ ਅੱਜ ਦੋ ਸਕੂਲਾਂ ਦੇ ਬੱਚੇ, ਮਾਲਵਾ ਸਕੂਲ ਤੇ ਗੌਰਮੈਂਟ ਅ, ਸਕੂਲ ਲੜਕੀਆਂ ਦਾ ਜਵਾਹਰ ਨਗਰ ਕੈਂਪ, ਇਹਨਾਂ ਦੇ ਪੰਜਾਹ ਦੇ ਕਰੀਬ ਬੱਚਿਆਂ ਨੂੰ ਅੱਜ ਕਾਪੀਆਂ ਤੇ ਸਟੇਸ਼ਨਰੀ ਦਾ ਸਮਾਨ ਦਿੱਤਾ ਗਿਆ ਸੰਸਥਾ ਵੱਲੋਂ। ਇਹ ਇੱਕ ਬਹੁਤ ਵਧੀਆ ਤੇ ਪਹਿਲਾ ਉਪਰਾਲਾ ਅਸੀਂ ਯਤਨ ਕੀਤਾ, ਕਿਉਂਕਿ ਬੱਚਿਆਂ ਨੂੰ ਕਿਤਾਬਾਂ ਤਾਂ ਗੌਰਮੈਂਟ ਵੱਲੋਂ ਮਿਲ ਜਾਂਦੀਆਂ, ਪਰ ਉਹਨਾਂ ਨੂੰ ਕਾਪੀਆਂ ਦੀ ਤੇ ਸੈਨਟਰੀ ਦੀ, ਸਟੇਸ਼ਨਰੀ ਦੇ ਕਿਤਾਬ ਜਿਹੜਾ ਸਮਾਨ ਦੀ ਮੁਸ਼ਕਲ ਆਉਂਦੀ ਸੀ। ਸੋ ਅਸੀਂ ਯਤਨ ਕੀਤਾ ਕਿ ਇੱਕ ਯਤਨ ਆਰੰਭਿਆ। ਇਸ ਤੋਂ ਬਾਅਦ ਅਗਲੇ ਬਹੁਤ ਟਾਰਗੇਟ ਨੇ ਸੰਸਥਾ ਦੇ। ਸਾਡੇ ਚੇਅਰਮੈਨ ਸਾਹਿਬ ਖੜ੍ਹੇ ਨੇ, ਸਰ ਚਰਨਜੀਤ ਸਿੰਘ ਜੀ ਸਹਾਰਾ ਜੀ ਖੜ੍ਹੇ ਨੇ, ਸਾਡੇ ਕੈਸ਼ੀਅਰ ਸਾਹਿਬ ਤੇ ਸਾਡੀ ਸਾਰੀ ਸਮੁੱਚੀ ਟੀਮ, ਸੈਣੀ ਸਾਹਿਬ ਖੜ੍ਹੇ ਨੇ। ਇਹ ਯਤਨ ਕਰਦੇ ਹਾਂ ਅਸੀਂ ਕਿ ਆਉਣ ਵਾਲੇ ਸਮੇਂ 'ਚ ਬੱਚਿਆਂ ਨੂੰ ਯੂਨੀਫਾਰਮ, ਅ, ਉਹਨਾਂ ਦੇ ਸ਼ੂਜ਼, ਜਰਾਬਾਂ ਤੇ ਹੋਰ ਉਹਨਾਂ ਦੀ ਜੋ ਜੋ ਚੀਜ਼ ਦੀ ਲੋੜ ਹੋਏਗੀ, ਉਹ ਪ੍ਰੋਵਾਈਡ ਕਰੀ ਜਾਵੇ। ਤੇ ਸਾਡੇ ਵਿੱਚ ਅੱਜ ਬਹੁਤ ਸਤਿਕਾਰਯੋਗ ਹਸਤੀਆਂ, ਸਮਾਜ ਸੇਵਾ ਸੰਸਥਾਵਾਂ ਨੇ ਬੜਾ ਵੱਡਾ ਯੋਗਦਾਨ ਦਿੱਤਾ। ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।